ਕਾਂ ਦੇ ਵਿੱਚ ਇੱਕ ਜੀਬ ਜੀ ਕਿਸਮ ਦੀ ਨਾ ਇੱਕ ਅੰਦਰ ਸ਼ਸ਼ੋ ਪੰਜ ਹੀ ਆ ਜੀ ਕਿ ਅਸੀਂ ਵੋਟ ਪਾਈ ਆ ਪਤਾ ਨਹੀਂ ਗਈ ਕਿ ਨਹੀਂ ਗਈ ਤੇ ਹੋ ਸਕਦਾ ਦੇਸ਼ ਦੇ ਵਿੱਚ ਇਸ ਜੀਜ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਮਤਲਬ ਕਿਤੇ ਨਾ ਕਿਤੇ ਵਿਰੋਧ ਹੈ ਤੁਸੀਂ ਈਵੀਐਮ ਤੇ ਸ਼ੱਕ ਕਰਦੇ ਹੋ ਮਤਲਬ 100% ਦੀ ਵੀਐਮ ਜਿਹੜੀ 100% ਪਹਿਲਾਂ ਵੀ ਹੁੰਦਾ ਰਿਹਾ ਹੁਣ ਵੀ ਸੰਭਾਵਨਾ ਹੈ ਕਿ ਕੁਝ ਨਾ ਕੋਈ ਗੜਬੜ ਹੋ ਸਕਦੀ ਹੈ ਜੀ ਕੀ ਇਹ ਗੜਬੜ ਦੀ ਸੰਕਾ ਜਿਤਾ ਰਹੇ ਕਿ ਈਵੀਐਮ ਦੇ ਵੀਵੀ ਪੈਡ ਦੇ ਮਿਲਾਨ ਕੀਤਾ ਜਾਵੇ ਕਿਸ ਤਰ੍ਹਾਂ ਦੇ ਦੇਖੋ ਜੇ ਤਾਂ ਵੀਵੀ ਪੈਡ ਨਾਲ ਮਿਲਾਨ ਹੁੰਦਾ ਜੇ ਫਿਰ ਤਾਂ ਕੋਈ ਪ੍ਰੋਬਲਮ ਨਹੀਂ ਜੀ ਜੇ ਵੀ ਵੀ ਪੈਨਾਂ ਮਲਾਮ ਨਹੀਂ ਹੁੰਦਾ ਜੀ ਤਾਂ ਫਿਰ ਕਿਦਣਾ ਕਿਤੇ ਗੱਲ ਬੜਾ ਜੀ ਬਹੁਤ ਹੀ ਭਾਗਾ ਵਾਲਾ ਦਿਨ ਆ ਨਾਭਾ ਸ਼ਹਿਰ ਲਈ ਨਾਭਾ ਵਿਧਾਨ ਸਭਾ ਲਈ ਨਾਭਾ ਰਿਆਸਤ ਲਈ ਖਾਟੂ ਸ਼ਾਹ ਮਹਾਰਾਜ ਦਾ ਮੰਦਿਰ ਦੀ ਜਿਹੜੀ ਭੂਮੀ ਪੂਜਨ ਹੋਇਆ ਉਸ ਤੋਂ ਬਾਅਦ ਨਹੀਂ ਪੱਥਰ ਰੱਖਿਆ ਗਿਆ ਹਰਤ ਕਿਵੇਂ ਲਗਭਗ 2000 ਗਜ ਦੇ ਆਸ-ਪਾਸ ਜਿਹੜੀ ਜਗ੍ਹਾ ਜੀ ਸਾਰੀ ਜਗ੍ਹਾ ਮਹਾਰਾਜ ਦੀ ਹੈ ਜਿੰਨੀ ਮਰਜ਼ੀ ਜਗ੍ਹਾ ਸਾਰੀ ਇਹਨਾਂ ਦੀ ਹੈ ਸਾਰੀ ਧਰਤੀ ਇਹਨਾਂ ਦੀ ਹੈ ਤੇ ਨੀਂਹ ਪੱਤਰ ਰੱਖਿਆ ਗਿਆ ਬਹੁਤ ਸੰਗਤ ਪਹੁੰਚੀ ਹੈ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਨਾਬਾਦੀ ਸਮੂਹ ਸੰਗਤ ਨੂੰ ਖਾਟੂ ਸ਼ਾਮ ਰਾਜ ਦੀ ਜਿਹਨੇ ਸੰਗਤ ਆ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਮੰਦਰ ਬਣਨ ਜਾ ਰਿਹਾ ਔਰ ਜਿੰਨੇ ਸ਼ਾਮ ਜੀ ਦੇ ਭਗਤ ਨੇ ਉਹ ਸਾਰੇ ਹੁਣ ਹੋਰ ਭਗਤੀ ਦੇ ਰੰਗ ਵਿੱਚ ਰੰਗੇ ਜਾਣਗੇ ਜਿਹੜੇ ਘਰ ਤੋਂ ਆਉਂਦੇ ਜਾਂਦੇ ਨੇ ਹੁਣ ਇੱਥੇ ਵੀ ਸੇਵਾ ਕਰੋ ਔਰ ਮੈਂ ਆਪਣੀ ਤਨਖਾਹ ਦੇ ਵਿੱਚੋਂ 1 ਲੱਖ ਰੁਪਿਆ ਮੰਦਿਰ ਵਾਸਤੇ ਜਿਹੜਾ ਜੀ ਉਹ ਆਪਣੇ ਵੱਲੋਂ দান ਪਾ ਰਿਹਾ ਜੀ ਸੱਚੇ ਬਾਦਸ਼ਾਹ ਕਿਰਪਾ ਕਰੇ ਹੋਰ ਸੋਚੀ ਬਖਸ਼ੇ ਹੋਰ ਕਿਰਪਾ ਕਰੇ ਸੱਚੇ ਬਾਦਸ਼ਾਹ ਹੋਰ ਵੀ ਸੇਵਾ ਕਰਾਂਗੇ ਜੀ ਸੋ ਬਹੁਤ ਬਹੁਤ ਮੁਬਾਰਕਾ ਸਮੂਹ ਸੰਗਤ ਨੂੰ ਐਕਸਿਟ ਪੋਲ ਕਿਵੇਂ ਦੇਖਦੇ ਹੋ ਜੀ ਜੀ ਸਰ ਐਕਸਿਟ ਪੋਲ ਜਿਹੜੇ ਆ ਰਹੇ ਨੇ ਕਿਸ ਤਰ੍ਹਾਂ ਵਾਚ ਕਰਦੇ ਐਕਸਿਟ ਪੋਲ ਤਾਂ ਮੇਰੇ ਹਿਸਾਬ ਨਾਲ ਤਾਂ ਫੇਕ ਹੀ ਹੈ ਜੀ ਕੰਮ ਸਾਰਾ ਇੱਕ ਮਾਹੌਲ ਬਣਾਇਆ ਜਾ ਰਿਹਾ ਪੂਰੇ ਦੇਸ਼ ਦੇ ਵਿੱਚ ਐਗਜ਼ੈਕਟਲੀ ਕਹਾਣੀ ਹੋ ਰਹੀ ਹੈ ਜੀ ਦੇ ਵਿੱਚ ਇੱਕ ਜੀਬ ਜੀ ਕਿਸਮ ਦੀ ਨਾ ਇੱਕ ਅੰਦਰ ਸ਼ਸ਼ੋ ਪੰਜ ਹੀ ਆ ਜੀ ਕਿ ਅਸੀਂ ਵੋਟ ਪਾਈ ਆ ਪਤਾ ਨਹੀਂ ਗਈ ਕਿ ਨਹੀਂ ਗਈ ਤੇ ਹੋ ਸਕਦਾ ਦੇਸ਼ ਦੇ ਵਿੱਚ ਇਸ ਜੀਜ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਮਤਲਬ ਕਿਤੇ ਨਾ ਕਿਤੇ ਵਿਰੋਧ ਆ ਤੁਸੀਂ ਇਲੈਕਟ੍ਰਲ ਚੱਕਰ ਦੇ ਮਤਲਬ 100% ਦੀ ਵੀ ਐਮ ਜਿਹੜੀ 100% ਪਹਿਲਾਂ ਵੀ ਹੁੰਦਾ ਰਿਹਾ ਹੁਣ ਵੀ ਸੰਭਾਵਨਾ ਆ ਕਿ ਕੁਝ ਨਾ ਕੋਈ ਗੜਬੜ ਹੋ ਸਕਦੀ ਹੈ ਜੀ ਇੰਡੀਆ ਘਟਨਾ ਤੇ ਸ਼ੰਕਾ ਜਿਤਾ ਰਿਹਾ ਕਿ ਵੀ ਐਮ ਦੇ ਵੀ ਵੀ ਪੈਟ ਦੇ ਮਿਲਾਨ ਕੀਤਾ ਜਾਵੇ ਕਿਸ ਤਰ੍ਹਾਂ ਦੇ ਦੇਖੋ ਜੇ ਤਾਂ ਵੀ ਵੀ ਪੈਟ ਨਾਲ ਮਿਲਾਨ ਹੁੰਦਾ ਜੇ ਫਿਰ ਤਾਂ ਕੋਈ ਪ੍ਰੋਬਲਮ ਨਹੀਂ ਜੀ ਜੇ ਵਿਜੀਪੈਨ ਦਾ ਮਲਾਂ ਨਹੀਂ ਹੁੰਦਾ ਜੀ ਤਾਂ ਫਿਰ ਕਿਦਣਾ ਕਿਤੇ ਗੜਬੜਾ ਜੀ ਬਹੁਤ ਵੱਡਾ ਦਿਨ ਹੈ ਜੀ ਅੱਜ ਨਾਬੇ ਦੇ ਵਿੱਚ ਸ਼੍ਰੀ ਖਾਟੂ ਸ਼ਾਮ ਜੀ ਦੀ ਜਿਹੜਾ ਭੂਮੀ ਪੂਜਾ ਸੀਗਾ ਨਾਬੇ ਨੂੰ ਬਹੁਤ ਵੱਡੀ ਦਾਤ ਮਿਲਣ ਲੱਗੀ ਹੈ ਕਿਉਂਕਿ ਨਾਬੇ ਤੇ ਪਹਿਲਾਂ ਵੀ ਬੜ ਬਹੁਤ ਅਸ਼ੀਰਵਾਦ ਹੈ ਪਰਮਾਤਮਾ ਦਾ ਤੇ ਇਦਾਂ ਦੇ ਜਿਹੜੇ ਭੂਮੀ ਪੂਜਨ ਹੋ ਰਹੇ ਨੇ ਉਹ ਨਾਬੇ ਦੇ ਲੋਕਾਂ ਲਈ ਭਲਾਈ ਦੇ ਵੱਲ ਇਸ਼ਾਰਾ ਕਰ ਰਹੇ ਨੇ ਜੀ ਦੇਖੋ ਇੱਥੇ ਇੰਨੇ ਤੀਰ ਸਥਾਨ ਨੇ ਇੰਨੀਆਂ ਇੱਥੇ ਪਰਮਾਤਮਾ ਦੀ ਇੰਨੀ ਕਿਰਪਾ ਆ ਕਦੇ ਵੀ ਕੋਈ ਕਰੋਪੀ ਹੁੰਦੀ ਹੈ ਇੱਥੇ ਪਰ ਉਹ ਨਾਬੇ ਦਾ ਇੱਕ ਕੱਖ ਵੀ ਨਹੀਂ ਵਿਗਾੜ ਸਕਦੇ ਪਿੱਛੇ ਜੇ ਕਰੋਨਾ ਆਇਆ ਹੜਾ ਆਇਆ ਨਾਬੇ ਦੇ ਕਿਸੇ ਵੀ ਕਿਸੇ ਦਾ ਬਾਲ ਨਹੀਂ ਬੰਗਾ ਹੋਇਆ ਤੇ ਇਹ ਇਸੇ ਕਾਰਨ ਨਾਬੇ ਨੂੰ ਮਿੰਨੀ ਕਾਸ਼ੀ ਕਿਹਾ ਜਾਂਦਾ ਹੈ ਤੇ ਮਿੰਨੀ ਕਾਸ਼ੀ ਦੀ ਇੱਕ ਛੋਟੀ ਜਿਹੀ ਝਲਕ ਹੈ ਜਿਹੜਾ ਅੱਜ ਬਾਬਾ ਖਾਟੂ ਸ਼ਾਮਜੀ ਦੀ ਜਿਹੜੀ ਨੀ ਪੱਥਰ ਰੱਖਿਆ ਗਿਆ ਜੀ ਖਾਟੂ ਸ਼ਾਮਜੀ ਦਾ ਅੱਜ ਮੰਦਿਰ ਦਾ ਨਿਰਮਾਣ ਦਾ ਨੀ ਪੱਥਰ ਰੱਖਿਆ ਜਾ ਰਿਹਾ ਹੈ ਸ਼ਹਿਰ ਵਿੱਚ ਬੜੀ ਖੁਸ਼ੀ ਦੀ ਲਹਿਰ ਹੈ ਇਹ ਮੁੰਡੇ ਵਿਕਾਸ ਹਨ ਟੀਮ ਜਿਹੜੀ ਹੈ ਬੜੀ ਦੇਰ ਤੋਂ ਜਗ੍ਹਾ ਲੱਭਦੇ ਦੀ ਇਹਨਾਂ ਨੂੰ ਅਚਾਨਕ ਜਦੋਂ ਭਗਵਾਨ ਨੇ ਆਪਣੀ ਜਗ੍ਹਾ ਕਿਤੇ ਬਣਾਨ ਤਉ ਆਪਣੇ ਆਪ ਹੀ ਜਗਾ ਲਬਲੰਦੇ ਨੇ ਸਾਨੂੰ ਕੱਲ ਸੁਨੇਹਾ ਆਇਆ ਵੀ ਇੱਥੇ ਆਪਣੇ ਮੰਦਰ ਦੀ ਸਥਾਪਨਾ ਦੀ ਨਹੀਂ ਰੱਖਣੀ ਹੈ ਤੁਸੀਂ ਪਹੁੰਚੋ ਸੋ ਅਸੀਂ ਅੱਜ ਪਹੁੰਚ ਗਏ ਬੜੇ ਗੱਦਗੱਦ ਹੋਏ ਆਂ ਔਰ ਅਸੀਂ ਆਸ ਕਰਦੇ ਆਂ ਕਿ ਬੜੀ ਜਲਦੀ ਇਹ ਖਾਟੂ ਸ਼ਾਮ ਜੀ ਦਾ ਮੰਦਰ ਜਾਂ ਨਿਵਾਸ ਸਥਾਨ ਪੂਰਨ ਹੋਊਗਾ ਇਦੇ ਵਿੱਚ ਅਸੀਂ ਆਪਣੇ ਵੱਲੋਂ ਤੇ ਆਪਣੇ ਸਾਥੀਆਂ ਵੱਲੋਂ ਵੱਧ ਤੋਂ ਵੱਧ ਯੋਗਦਾਨ ਦੀ ਸਾਰੇ ਨਾਬੇ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ ਕਿ ਸ਼੍ਰੀ ਖਾਟੂ ਸ਼ਾਮ ਜੀ ਦਾ ਪਾਵਨ ਮੰਦਿਰ ਨਾਬੇ ਦੇ ਵਿੱਚ ਬਣਨ ਜਾ ਰਿਹਾ ਹੈ ਸਾਰੇ ਨਾਬਿਆ ਦੀ ਵਸਿਆ ਦੀ ਇਹ ਬਹੁਤ ਦੇ ਤੋਂ ਉਮੀਦ ਸੀਗੀ ਕਿ ਨਾਬੇ ਦੇ ਵਿੱਚ ਖਾਟੂ ਸ਼ਾਮ ਜੀ ਦਾ ਭਵੇ ਮੰਦਿਰ ਬਣੂਗਾ ਉਹ ਅੱਜ ਸ਼੍ਰੀ ਖਾਟੂ ਸ਼ਾਮ ਜੀ ਦੀ ਕਿਰਪਾ ਦੇ ਨਾਲ ਸ਼ੀਲੀ 사ਲਾ ਸਰਧਾਮ ਦੀ ਕਿਰਪਾ ਦੇ ਨਾਲ ਸ਼੍ਰੀ ਬਾਂਕੇ ਵਿਹਾਰੀ ਦੀ ਕਿਰਪਾ ਦੇ ਨਾਲ ਅੱਜ ਨਾਬੇ ਵਸਿਆ ਦੀ ਸਾਰਿਆਂ ਦੀ ਉਮੀਦ ਪੂਰੀ ਹੋਈ ਹੈ ਤੇ ਸ਼੍ਰੀ ਖਾਟੂ ਸ਼ਾਮ ਜੀ ਦਾ ਭਵੇ ਮੰਦਿਰ ਇਸ ਪਵਿੱਤਰ ਜਗ੍ਹਾ ਤੇ ਬਣਨ ਜਾ ਰਿਹਾ ਹੈ ਇਸ ਦੇ ਵਿੱਚ ਨਾਬਾ ਵਸੀਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਆ। ਇੰਨੇ ਟਾਈਮ ਚ ਬਣ ਕੇ ਕਿੰਨੀ ਲਾਗਤ ਆ। ਵਿਕਾਸ ਨੂੰ ਸਾਨੂੰ ਉਮੀਦ ਹੈ ਕਿ ਅਸੀਂ 2 ਸਾਲ ਦੇ ਵਿੱਚ ਨਾਬਾ ਨਿਵਾਸੀਆਂ ਦੇ ਲਈ ਇਹ ਮੰਦਿਰ ਬਿਲਕੁਲ ਤਿਆਰ ਕਰ ਦਾਂਗੇ ਜਿਦੇ ਵਿੱਚ ਲਾਗਤ ਬਾਕੀ ਨਾਬਾ ਨਿਵਾਸੀਆ ਦੇ ਸਾਈ ਯੋਗ ਨਾਲ ਹੋਣਾ ਸਾਰਾ ਕੁਝ 2-3 ਕਰੋੜ ਰੁਪਏ ਦਾ ਪ੍ਰੋਜੈਕਟ ਹੈ। ਐਮਐਲਏ ਸਾਹਿਬ ਨੇ ਆਪਣੀ ਤਰਫੋਂ 1 ਲੱਖ ਰੁਪਏ ਦਾ ਤੋਕਸਤ। ਐਮਐਲਏ ਸਾਹਿਬ ਹਮੇਸ਼ਾ ਹੀ ਸਾਡਾ ਸਾਥ ਦਿੰਦੇ ਨੇ ਤੇ ਅੱਜ ਵੀ ਸਾਨੂੰ ਆਸ਼ੀਰਵਾਦ ਦੇ ਕੇ ਗਏ ਆ ਤੇ ਅਸੀਂ ਅੱਗੇ ਤੋਂ ਵੀ ਉਮੀਦ ਕਰਦੇ ਹਾਂ ਕਿ ਐਮਐਲਏ ਸਾਹਿਬ ਸਾਡਾ ਆਸ਼ੀਰਵਾਦ ਸਾਡੇ ਨਾਲ ਬਣਿਆ ਰਹੇ।